ਤੇ ਤੁਹਾਡਾ ਸਵਾਗਤ ਹੈ ਜੀ Bhraava Di Hatti, bus stand road, Maur Mandi ਤੇ ਭਾਰੀ ਸੇਲ ਮੇਲਾ। ਭਾਰੀ ਸੇਲ ਮੇਲੇ ਦੇ ਵਿੱਚ ਸੂਤੀ ਚੁੰਨੀ ਸਿਰਫ 100 ਰੁਪਏ 'ਚ ਕਰਤੀ ਜੀ। ਦੇਖੋ, 100 ਰੁਪਏ ਦੇ ਵਿੱਚ ਪੂਰੇ ਵੱਡੇ ਸਾਈਜ਼ ਦੀ ਚੁੰਨੀ ਹੈ ਜੀ, ਪੂਰੇ 100 ਰੁਪਏ ਦੇ ਵਿੱਚ। ਗੀਜ਼ਾ ਕਾਟਨ ਦਾ ਸੂਟ, ਕਮੀਜ਼ ਪਜਾਮਾ ਗੀਜ਼ਾ ਕਾਟਨ ਸਿਰਫ 400 ਰੁਪਏ ਜੀ, ਸਿਰਫ 400 ਰੁਪਏ ਕਰਤਾ ਜੀ Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ, ਸਿਰਫ 400 ਰੁਪਏ ਦਾ। ਫੈਂਸੀ ਡਿਜ਼ਾਈਨਰ ਸੂਟ ਨਾਲ ਪਿਓਰ ਦੀ ਚੁੰਨੀ ਸਿਰਫ 850 ਰੁਪਏ 'ਚ ਜੀ। Bhraava Di Hatti ਤੇ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। Bhraava Di Hatti ਭਾਰੀ ਸੇਲ ਮੇਲੇ ਦੇ ਵਿੱਚ ਫੈਂਸੀ ਸੂਟ ਫੈਂਸੀ ਚੁੰਨੀ ਨਾਲ ਸਿਰਫ 850 ਰੁਪਏ ਦੇ ਵਿੱਚ ਜੀ। ਏਕੇ ਟੈਕਸ ਦਾ ਡਿਜ਼ਾਈਨਰ ਸੂਟ ਸਿਰਫ 400 ਰੁਪਏ 'ਚ, ਸਿਰਫ 400 ਰੁਪਏ 'ਚ। ਏਕੇ ਦਾ ਸੂਤੀ ਸੂਟ ਸਿਰਫ 300, 350 ਰੁਪਏ ਦਾ, 1000 ਰੁਪਏ ਦੇ ਤਿੰਨ, 1000 ਰੁਪਏ ਦੇ ਤਿੰਨ ਕਰਤੇ ਜੀ। ਕਢਾਈ ਵਾਲਾ ਡਿਜ਼ਾਈਨਰ ਸੂਟ ਸਿਰਫ 650 ਰੁਪਏ 'ਚ ਜੀ, ਸਿਰਫ 650 ਰੁਪਏ ਦੇ ਵਿੱਚ, 650 ਰੁਪਏ ਦੇ ਵਿੱਚ ਜੀ। ਪ੍ਰਿੰਟ ਸੂਟ ਦੁਪੱਟੇ ਦੇ ਨਾਲ ਸਿਰਫ 500 ਰੁਪਏ ਦੇ ਵਿੱਚ ਜੀ, ਸਿਰਫ 500 ਰੁਪਏ। ਭਰਾਵਾਂ ਦੇ ਲੱਗ ਚੁੱਕਿਆ ਭਾਰੀ ਸੇਲ ਮੇਲਾ। ਖੱਦਾਂ ਦੀ ਫੁੱਲ ਵੈਲ ਸਿਰਫ 40 ਰੁਪਏ ਮੀਟਰ ਜੀ। ਵਿਮਲ ਦੀ ਫੁੱਲ ਵੈਲ ਸਿਰਫ 40 ਰੁਪਏ ਮੀਟਰ ਜੀ। ਆਹ ਦੇਖੋ, ਰੰਗ ਡਿਜ਼ਾਈਨ ਮਿਲ ਜਾਣਗੇ, 200 ਕਲਰ ਮਿਲ ਜੂ ਜੀ ਇਹਦੇ ਵਿੱਚ। ਪ੍ਰਿੰਟ ਡਿਜ਼ਾਈਨਰ ਸੂਟ ਮਸਲੀਨ ਦੀ ਚੁੰਨੀ ਦੇ ਨਾਲ ਸਿਰਫ 850 ਰੁਪਏ ਜੀ, ਆਰੀ ਵਰਕ ਦੇ ਨਾਲ। ਆਹ ਦੇਖੋ, ਡਿਜ਼ਾਈਨਰ ਸੂਟ ਨਾਲ ਮਸਲੀਨ ਦਾ ਦੁਪੱਟਾ, ਰੇਟ ਸਿਰਫ 850 ਰੁਪਏ ਜੀ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ। ਮਸਲੀਨ ਦੀ ਚੁੰਨੀ ਦੇ ਨਾਲ ਸੂਟ ਜੀ, ਆਲ ਓਵਰ ਸੂਟ ਕਾਟਨ ਦਾ ਨਾਲ ਮਸਲੀਨ ਦੀ ਚੁੰਨੀ 1050 ਰੁਪਏ ਦਾ ਜੀ, 1050 ਰੁਪਏ ਜੀ। ਕਮੀਜ਼ ਪਜਾਮਾ ਜੀ ਸਿਰਫ 250 ਰੁਪਏ ਲਈ ਜੀ ਵੀ ਦਾ ਕਮੀਜ਼ ਪਜਾਮਾ ਸਿਰਫ 250 ਰੁਪਏ ਦੇ ਵਿੱਚ ਜੀ। ਕਾਟਨ ਸ਼ਿਮਰ 850 ਰੁਪਏ ਚ, 850 ਰੁਪਏ ਕਰਤੀ ਜੀ। ਕਾਟਨ ਸ਼ਿਮਰ ਆਲ ਓਵਰ ਲੈ ਲਓ ਭਾਵੇਂ ਮੈਚਿੰਗ ਲੈ ਲਓ, ਰੇਟ ਸਿਰਫ 850 ਰੁਪਇਆ, 850 ਰੁਪਏ ਦੇ ਵਿੱਚ ਜੀ। ਫੈਂਸੀ ਟਾਵਲ 150 ਦੇ ਦੋ, 150 ਦੇ ਦੋ ਕਰਤੇ ਜੀ ਫੈਂਸੀ ਟਾਵਲ। ਏਕੇ ਟੈਕਸ ਦਾ ਸੂਟ ਜੀ ਸਿਰਫ 350 ਰੁਪਏ ਦਾ, 1000 ਰੁਪਏ ਦੇ ਤਿੰਨ ਜੀ, 1000 ਰੁਪਏ ਦੇ ਤਿੰਨ। ਕੈਮਰਿਕ ਕਾਟਨ 400 ਰੁਪਏ ਦੇ ਵਿੱਚ ਜੀ, 400 ਰੁਪਏ ਦੇ ਵਿੱਚ।
ਫੈਂਸੀ ਸੂਟ ਨਾਲ ਦੁਪੱਟਾ ਜੀ ਲੈਸ ਵਾਲਾ, ਸਿਰਫ 500 ਰੁਪਏ ਦੇ ਵਿੱਚ ਜੀ। ਫੈਂਸੀ ਡਿਜ਼ਾਈਨਰ ਸੂਟ ਸਿਰਫ 850 ਰੁਪਏ ਜੀ। ਪਿਓਰ ਦੀ ਚੁੰਨੀ ਸਿਰਫ 850 ਰੁਪਏ 'ਚ ਕਰਤੇ ਜੀ। ਡਿਜ਼ਾਈਨ ਬਹੁਤ ਮਿਲ ਜਾਣਗੇ ਜੀ ਇਹਦੇ ਵਿੱਚ। ਡਿਜ਼ਾਈਨਰ ਸੂਟ ਸਿਰਫ 850 ਰੁਪਏ ਦੇ ਵਿੱਚ ਜੀ, ਸਿਰਫ 850 ਰੁਪਏ ਦੇ ਵਿੱਚ। ਪ੍ਰਿੰਟ ਸੂਟ ਡਿਜ਼ਾਈਨਰ ਸਿਰਫ 400 ਰੁਪਏ ਦੇ ਵਿੱਚ, ਸਿਰਫ 400 ਰੁਪਏ 'ਚ। ਭਰਾਵਾਂ ਦੀ ਹੱਟੀ ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। Bhraava Di Hatti, bus stand road, Maur Mandi.